ਜਤਨ ਬਹੁਤ ਮੈਂ ਕਰ ਰਹਿਓ, ਮੀਟਿਓ ਨ ਮਨ ਕੋ ਮਾਨ।
ਦੁਰਮਤ ਸਿਉ ਨਾਨਕ ਬਲਿਓ, ਰਾਖ ਲੇਹੁ ਭਗਵਾਨ।
ਮਨ ਮੈਂ ਧਰੈ ਗੁਮਾਨ।
ਨਾਨਕ ਨਿਹਫਲ ਜਾਤ ਕਹੇ, ਜਿਉ ਕੁੰਚਰ ਇਸਨਾਨ।
ਸੀਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ।
ਕਹੁ ਨਾਨਕ ਇਹ ਬਿਧ ਭਈ, ਤਉ ਨ ਹਰ ਰਸ ਲੀਨ।
ਜਗ ਰਚਨਾ ਨ ਹੋਤ ਉਪਾਈ।
ਕਹੁ ਨਾਨਕ ਅਬ ਆਈ। ਨਾਨਕ ਸਭ ਕਿਛ ਤੁਮਰੇ ਹਾਥ ਮੈਂ। ਸਜਣ ਮਿਲਿਆ।
ਨਾਨਕ ਨਾਮ ਮਿਲੈ ਤਾਂ ਜੀਵਾ।
ਤਨ ਮਨ ਥੀਵੈ ਹਰਿਆ।
ਪਾਤੋ ਕਰਮ ਬੁਲਾਣੀਆਂ, ਦੂਜੇ ਲੱਗਾ ਹੇਤ। ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਪਰਮੇਸ਼ਰ ਦੀਤਾ ਬੰਦਾ, ਦੁਖ ਰੋਗ ਕਾ ਤੇਰਾ ਬੰਨਾ।
ਦੁਖ ਰੋਗ ਕਾ ਤੇਰਾ ਬੰਨਾ।
ਪਰਮੇਸ਼ਰ ਦੀਤਾ ਬੰਦਾ, ਦੁਖ ਰੋਗ ਕਾ ਤੇਰਾ ਬੰਨਾ। ਅਨੰਦ ਕਰੇ ਨਰ ਕਾ।
ਅਗਿਆਨੀ ਮਨ ਰੋਸ ਕਰੇ।
ਆਪਣੀ ਪਰਤੀਤ ਆਪ ਹੀ ਖੋਵੇ।
ਹੋਰ ਉਸਕਾ ਵਿਸ਼ਵਾਸ ਨਾ ਹੋਵੇ।
ਜਿਸ ਕੀ ਬਸ ਤਿਸ ਆਗੇ ਰਾਖੇ।
ਰਾਖੀ ਆਗਿਆ ਮਾਨੇ ਮਾਥੇ।
ਤੇ ਚੌਗੁਣ ਕਰੇ ਨਿਹਾਲ।
ਨਾਨਕ ਸਾਹਿਬ ਸਦਾ ਦਿਆਲ।
ਅਨੇਕ ਭਾਂਤ ਮਾਇਆ ਕੇ ਹੇਤ।
ਸਰ ਪਰ ਹੋਵ ਜਾਣ ਅਨੇਤ।
ਕੀ ਛਾਇਆ ਸਿਉ ਰੰਗ ਲਾਵੇ।
ਉਹ ਬਿਨਸੇ ਉਹ ਮਨ ਪਛਤਾਵੇ।
ਜੋ ਦੀਸੇ ਸੋ ਚਾਲਨਹਾਰ।
ਲਪਟ ਰਿਓ ਤੇ ਅੰਧ ਅੰਧਾਰ।
ਤਾਹੂ ਸਿਉ ਜੋ ਲਾਵੇ ਨੇਹ।
ਤਾ ਕੋ ਹਾਥ ਨਾ ਆਵੇ ਕੇਹ।
ਹਰ ਕੇ ਨਾਮ ਕੀ ਪ੍ਰੀਤ ਸੁਖਦਾਈ।
ਕਰ ਕਿਰਪਾ ਨਾਨਕ ਆਪ ਲੈ ਲਾਈ।
ਮਿਥਿਆ ਧਨ ਤਨ ਕੁੜਮ ਸੰਭਾਇਆ।
ਮਿਥਿਆ ਹਉਮੈ ਮਮਤਾ ਮਾਇਆ।
ਮਿਥਿਆ ਰਾਜ ਜੋਬਨ ਤਨ ਮਾਨ।
ਮਿਥਿਆ ਕਾਮ ਕ੍ਰੋਧ ਵਿਕਰਾਲ।
ਸਾਹਿਬ ਜੀ। ਭਾਦੋਇ ਭਰਮ ਭੁਲਾਣੀਆਂ, ਦੂਜੇ ਲਗਾ ਹੇਤ। ਲਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਅੱਜ ਨਰਿੰਦਰ ਅੰਕਲ ਲੱਗੇ ਨੇ ਸੇਵਾ। ਅੱਛਾ, ਇਹ ਬਾਬਾ ਜੀ ਵੀ ਆਏ ਪਏ ਆ।
ਲੈ ਮੈਂ ਤਾਂ ਬਾਬੂ ਜੀ ਰਿੰਗ ਮਾਰੀ ਤੁਹਾਨੂੰ।
ਅੱਛਾ, ਮੈਨੂੰ ਕੀ ਪਤਾ।
ਤੁਸੀਂ ਉੱਪਰ ਬੈਠੇ ਪਏ ਸੀ, ਕੀਰਤਨ ਕਰ ਰਹੇ ਸੀ।
ਠੀਕ ਹੈ। ਲਓ ਜੀ, ਅੱਜ ਸੰਗਰਾਂਦ ਦਾ ਦਿਹਾੜਾ ਹੈ ਤੇ ਡਿਊਟੀ ਤੇ ਹਾਜ਼ਰ ਨੇ ਸੰਗਤਾਂ, ਹੈ ਨਾ ਜੀ?
ਅਸੀਂ ਟਾਈਮ ਤੇ ਪਾਬੰਦ ਹੁੰਦੇ ਬਾਬਾ ਜੀ, ਟਾਈਮ ਤੇ ਪਹੁੰਚਣੇ ਹੀ ਪਹੁੰਚਣਾ।
ਅੱਜ ਨਰਿੰਦਰ ਅੰਕਲ ਵੀ ਹਾਜ਼ਰ ਨੇ।
ਪਿਆਸਾ।
ਪ੍ਰਭ ਕੇ ਸਿਮਰਨ ਪੂਰਨ ਆਸਾ।
ਪ੍ਰਭ ਕੇ ਸਿਮਰਨ ਮਨ ਕੀ ਮਲ ਜਾਏ।
ਅੰਮ੍ਰਿਤ ਨਾਮ ਰਿਦ ਮਾਹਿ ਸਮਾਏ।
ਪ੍ਰਭ ਜੀ ਬਸੇ ਸਾਧ ਕੀ ਰਸਨਾ।
ਨਾਨਕ ਜਨ ਕਾ ਦਾਸ।
ਪ੍ਰਭ ਕੋ ਸਿਮਰੇ ਸੇ ਧਨਵੰਤੇ। ਪ੍ਰਭ ਕੋ ਸਿਮਰੇ ਸੇ ਜਨ ਪਰਵਾਨ।
ਜਤਨ ਬਹੁਤ ਮੈਂ ਕਰ ਰਹਿਓ, ਮੀਟਿਓ ਨ ਮਨ ਕੋ ਮਾਨ।
ਦੁਰਮਤ ਸਿਉ ਨਾਨਕ ਬਲਿਓ, ਰਾਖ ਲੇਹੁ ਭਗਵਾਨ।
ਬਾਲ ਜੁਆਨੀ ਅਰ ਬਿਰਧ ਪੁਨ, ਤੀਨ ਅਵਸਥਾ ਜਾਨ।
ਕਉ ਨਾਨਕ ਹਰ ਭਜਨ ਬਿਨਾ, ਬਿਰਥਾ ਸਭ ਹੀ ਮਾਨ।
ਕਰਨਹੁ ਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ।
ਨਾਨਕ ਸਮਿ ਰਮ ਗਇਓ, ਅਬ ਕਿਉ ਰੋਵਤ ਅੰਧਾ।
ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿ ਨਮੀਤ।
ਨਾਨਕ ਮੂਰਤ ਚਿਤਰ ਜਿਉ, ਛਾਡਤ ਨਾਹਿ ਨ ਪੀਤਾ।
ਨਰ ਚਾਹਤ ਕਛ ਔਰ, ਔਰੈ ਕੀ ਔਰੈ ਪਈ।
ਚਿਤਵਤ ਰਹਿਓ ਟਕੌਰ, ਨਾਨਕ ਫਾਸੀ ਗਲ ਪਰੀ।
ਜਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨ ਕੋਏ।
ਕਹੋ ਨਾਨਕ ਸੁਨ ਰੇ ਮਨਾ, ਹਰ ਪਾਵੈ ਸੋ ਹੋਏ।
ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ।
ਕਹੋ ਨਾਨਕ ਮਨ ਸਿਮਰਤ ਹੈ, ਪੂਰਨ ਹੋਵਹਿ ਕਾਮ।
ਝੂਠੈ ਮਾਨ ਕਹਾ ਕਰੈ, ਜਗ ਸੁਪਨੇ ਜਿਉ ਜਾਨ।
ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ।
ਗਰਬ ਕਰਤ ਹੈ ਦੇਹ ਕੋ, ਬਿਨਸੈ ਛਿਨ ਮੈਂ ਮੀਤ।
ਜੈ ਪ੍ਰਾਨੀ ਹਰ ਜਸ ਕਹਿਓ, ਨਾਨਕ ਤੇ ਜਗ ਜੀਤਾ।
ਜਿਹ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਨ।
ਤੈ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨਾ।
ਏਕ ਭਗਤ ਭਗਵਾਨ, ਜਿਹ ਪ੍ਰਾਨੀ ਕੈ ਨਾਹੀ ਮਨ।
ਜੈਸੇ ਸੁਕਰ ਸੁਆਨ, ਨਾਨਕ ਮਾਨੋ ਤਾਹੇ ਤਨ।
ਸੁਆਮੀ ਕੋ ਜਿਉ ਸਦਾ, ਸੁਆਣ ਤਜਤ ਨਹੀਂ ਨਿਤ।
ਨਾਨਕ ਇਹ ਬਿਧ ਹਰ ਭਜੋ।
ਮਨ ਮੈਂ ਧਰੈ ਗੁਮਾਨ।
ਨਾਨਕ ਨਿਰਫਲ ਜਾਤ ਤਹਿ, ਜਿਉ ਕੋਚਰ ਇਸਨਾਨ।
ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ।
ਕਉ ਨਾਨਕ ਇਹ ਬਿਧ ਪਈ, ਤੋ ਨ ਹਰ ਰਸ ਲੀਨਾ।
ਵਾਹਿਗੁਰੂ ਸਤਿਨਾਮ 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 ਵਾਹਿਗੁਰੂ ਸਤਿਨਾਮ
ਕਿਹੜਾ ਮਜੀਦ ਆ?
ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ
ਚਲੋ ਜੀ ਫਿਰ। ਕਿਹੜਾ ਮਜੀਦ ਆ?
ਸਤਿਨਾਮ
ਚਲੋ ਜੀ ਪ੍ਰਕਾਸ਼।
ਵਾਹਿਗੁਰੂ।
ਸਤਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ।
ਪਰਮੇਸ਼ਰ ਦੀਤਾ ਬੰਦਾ, ਦੁਖ ਰੋਗ ਕਾ ਤੇਰਾ ਪੰਨਾ।
ਦੁਖ ਰੋਗ ਕਾ ਤੇਰਾ ਪੰਨਾ।
ਪਰਮੇਸ਼ਰ ਦੀਤਾ ਬੰਦਾ, ਦੁਖ ਰੋਗ ਕਾ ਤੇਰਾ ਪੰਨਾ। ਅਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਅਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਅਨੰਦ ਕਰੇ ਨਰ ਨਾਰੀ, ਅਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਹਰ ਹਰ ਪ੍ਰਭ ਕਿਰਪਾ ਧਾਰੀ।
ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ। ਗੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਗੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ।
ਸਾਹਿਬ ਜੀ। ਭਾਦੋਇ ਭਰਮ ਭੁਲਾਣੀਆਂ, ਦੂਜੇ ਲਗਾ ਹੇਤ। ਲਖ ਸੀਗਾਰ ਬਣਾਇਆ, ਕਾਰਜ ਨਾਹੀ ਕੇਤ। ਭਾਦੋਇ ਭਰਮ ਭੁਲਾਣੀਆਂ, ਦੂਜੇ ਲਗਾ ਹੇਤ। ਲਖ ਸੀਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕੈਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨ ਦੇਨੀ ਭੇਤ। ਛੱਡ ਖੜੋਤੇ ਕਿਨੈ ਮਾਹਿ, ਜਿਨ ਸਿਉ ਲਗਾ ਹੇਤ। ਹੱਥ ਮਰੋੜੈ ਤਦ ਕਪੇ, ਸਿਆਹ ਹੋ ਹੋਆ ਸੇਤ। ਜਿਹਾ ਬੀਜੈ ਸੋ ਲੁੜੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੇ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੁਇ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਨਾਨਕ ਪ੍ਰਭ ਸਰਣਾਗਤੇ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੁਇ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ? ਅੱਜ ਕਿੰਨੇ ਚਾਅ ਅੱਜ? ਅੱਜ ਫੌਜ ਘੱਟ ਹੈ, ਅੱਜ ਮਨਜੀਤ ਦੀ ਫੌਜ ਘੱਟ ਹੈ ਨਾ। ਹਾਂਜੀ, ਉਹ ਦੇਖਦਾ ਇੱਕ ਹੋਰ ਆਇਆ ਹੈ। ਫੇਰ ਕੀਤੀ ਲੰਗਰ ਨਹੀਂ ਛਕਣਾ। ਚਲਾ ਉੱਥੋਂ ਪੱਖੇ ਚਲਾਇਆ, ਪੱਖੇ ਚਲਾ ਦਿਓ ਪਰਿਓ। ਹਾਂਜੀ ਡਿੰਪਲ ਜੀ।
ਆਸਾ।
ਪ੍ਰਭ ਕੇ ਸਿਮਰਨ ਪੂਰਨ ਆਸਾ,
ਪ੍ਰਭ ਕੇ ਸਿਮਰਨ ਮਨ ਕੀ ਮਲ ਜਾਏ।
ਅੰਮ੍ਰਿਤ ਨਾਮ ਰਿਦ ਮਾਹਿ ਸਮਾਏ।
ਪ੍ਰਭ ਜੀ ਬਸੇ ਸਾਧ ਕੀ ਰਸਨਾ।
ਨਾਨਕ ਜਨ ਕਾ ਦਾਸਨ।
ਪ੍ਰਭ ਕੋ ਸਿਮਰੇ ਸੇ ਧਨਵੰਤੇ।
ਸਿਮਰੈ ਸੇ ਪਤਵੰਤੇ।
ਪ੍ਰਭ ਕੋ ਸਿਮਰੇ ਸੇ ਜਨ ਪਰਵਾਨ।
ਪ੍ਰਭ ਕੋ ਸਿਮਰੈ ਸੇ ਪੁਰ ਪ੍ਰਧਾਨ।
ਪ੍ਰਭ ਕੋ ਸਿਮਰੇ ਸੇ ਬਹੁ ਮੋਹਤਾਜੇ।
ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ।
ਪ੍ਰਭ ਕੋ ਸਿਮਰੇ ਸੇ ਸੁਖਵਾਸੀ।
ਪ੍ਰਭ ਕੋ ਸਿਮਰੈ ਸਦਾ ਬਿਨਾਸੀ।
ਸਿਮਰਨ ਤੇ ਲਾਗੇ ਜਿਨ ਆਪ ਦਿਆਲਾ।
ਨਾਨਕ ਜਨ ਕੀ
ਅਗਿਆਨੀ ਮਨ ਰੋਸ ਕਰੇ,
ਆਪਣੀ ਪ੍ਰਤੀਤ ਆਪ ਹੀ ਖੋਵੇ।
ਹੋਰ ਉਸਕਾ ਵਿਸ਼ਵਾਸ ਨਾ ਹੋਵੇ।
ਜਿਸ ਕੀ ਬਸ ਤਿਸ ਆਗੇ ਰਾਖੇ।
ਪ੍ਰਭ ਕੀ ਆਗਿਆ ਮਾਨੇ ਮਾਥੇ, ਨਾਨਕ ਸਾਹਿਬ ਸਦਾ ਦਿਆਲ।
ਚਿੰਤੇ ਚੌਗੁਣ ਕਰੇ ਨਿਹਾਲ। ਅਨੇਕ ਭਾਂਤ ਮਾਇਆ ਕੇ ਹੇਤ।
ਸਰ ਪਰ ਹੋਵੇ ਜਾਣਿਆ ਨੇਤ,
ਦੇਹ ਕੀ ਛਾਇਆ ਸਿਉ ਰੰਗ ਲਾਵੇ।
ਉਹ ਬਿਨਸੇ ਉਹ ਮਨ ਪਛਤਾਵੇ।
ਜੋ ਦੀਸੇ ਸੋ ਚਾਲਨਹਾਰ।
ਲਪਟ ਰਿਓ ਤੇ ਅੰਧ ਅੰਧਾਰ,
ਬਨਾਉ ਸਿਉ ਜੋ ਲਾਵੇ ਨੇਹ।
ਤਾਕੋ ਹਾਥ ਨਾ ਆਵੇ ਕੇ।
ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ।
ਕਰ ਕਿਰਪਾ ਨਾਨਕ ਆਪ ਲੈ ਲਾਈ।
ਮਿਥਿਆ ਧਨ ਤਨ ਪੜਨ ਸਮਾਇਆ।
ਮਿਥਿਆ ਹਉਮੈ ਮਮਤਾ ਮਾਇਆ, ਮਿਥਿਆ ਕਾਮ ਕ੍ਰੋਧ ਵਿਕਰਾਲ।
ਮਿਥਿਆ ਰਾਜ ਜੋਬਨ ਤਨ ਮਾਨ।
ਨਾਮ ਗੋਬਿੰਦ ਭਗਤ ਕੇ ਮਨ ਬਿਸਰੇ ਰਾਮ ਵਾਹਿਗੁਰੂ।
ਚੌਪਈ ਸਾਹਿਬ।
ਕੋਟ ਅਪਰਾਧ ਸਾਧ ਸੰਗ ਮੀਟੇ, ਸੰਤ ਕਿਰਪਾ ਤੇ ਜਮ ਤੇ ਛੂਟੇ। ਜਾ ਕੇ ਮਸਤਕ ਕਰਮ ਪ੍ਰਭ ਪਾਏ, ਸਾਧ ਸਰਨ ਨਾਨਕ ਤੇ ਆਏ। ਜਿਸ ਮਨ ਬਸੈ ਸੁਨ ਲਾਏ ਪ੍ਰੀਤ, ਤਿਸ ਜਨ ਆਵੇ ਹਰ ਪ੍ਰਭ ਚੀਤ। ਵਾਹਿਗੁਰੂ। ਜਨਮ ਮਰਨ ਤਾ ਕਾ ਦੁਖ ਨਿਵਾਰੇ, ਦੁਰਲਭ ਦੇਹ ਤਤੇ ਕਾਲ ਉਧਾਰੇ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹਿ ਸਮਾਣੀ। ਦੁਖ ਰੋਗ ਬਿਨਸੇ ਭੈ ਪਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਨੀ, ਨਾਨਕ ਏ ਗੁਣ ਨਾਮ ਸੁਖ ਮਨੀ। ਸਭ ਤੇ ਊਚ ਤਾ ਕੀ ਸੋਭਾ ਬਨੀ, ਨਾਨਕ ਏ ਗੁਣ ਨਾਮ ਸੁਖ ਮਨੀ। ਸਭ ਤੇ ਊਚ ਤਾ ਕੀ ਸੋਭਾ ਬਨੀ, ਨਾਨਕ ਏ ਗੁਣ ਨਾਮ ਸੁਖ ਮਨੀ।
ਜਾਣਦਾ ਹਰ ਇਕ ਪੈ ਕਰ ਲਾਇਓ ਨਾ, ਜਿਉ ਭਾਵੈ ਤਿਵੈ ਨਿਵਾਹਿ ਜੀਉ। ਤੁਸ ਭੋਗ ਹੁਕਮ ਜੋ ਪਾਏ ਗੋ, ਗੁਰ ਦੀਬਾਨ ਕਵਾਏ ਪਹਿਨਾਇਓ। ਮਹੁਆ ਮਾਰ ਪਿੰਡ ਦਾ ਬਨ ਆਂਦੇ ਪੰਜ ਸਰੀਕ ਜੀਉ। ਹੋ ਆਇਆ ਸਾਮੈ ਤੇ ਹੰਢਿਆ, ਪੰਜ ਕਿਰਸਾਨ ਮੋਜੇ ਦੇ ਮਿਹਟਿਆ। ਕੰਨ ਕੋਈ ਘਟ ਰੰਗ ਗਈ ਨਾਨਕ ਉਠਾ ਭੁਗ ਗਿਰਾਉ ਜੀਉ। ਵਾਰੀ ਘੁਮਾ ਜਾਵੰਦਾ ਇਕ ਸਾਰ ਤੁਧ ਧਿਆਇਂਦਾ, ਜੜ ਥਿਓ ਵਸਾਇਓ ਹਉ ਤੁਧ ਵਿਟੋ ਕੁਰਬਾਨ ਜੀਉ। ਹਰਿ ਕੈ ਨਿਤ ਧਿਆਇਂਦਾ, ਮਨ ਚਿੰਦੀ ਸੋ ਫਲ ਪਾਇਂਦਾ। ਸਭੇ ਕਾਜ ਸਵਾਰਿਅਨ ਲਾਹੇ ਮਨ ਕੀ ਭੁਖ ਜੀਉ। ਮੈਂ ਛੱਡਿਆ ਸਭ ਧੰਦੜਾ, ਗੁਸਾਈ ਸੇਵੀ ਸਚੜਾ। ਨੌ ਨਿਧ ਨਾਮ ਨਿਧਾਨ ਹਰ, ਮੈਂ ਪੱਲੇ ਬੱਧਾ ਸਿੱਖ ਜੀਉ। ਮੈਂ ਸੁਖੀ ਹਉ ਸੁਖ ਪਾਇਆ, ਗੁਰ ਅੰਤਰ ਸ਼ਬਦ ਵਸਾਇਆ।